ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਪਾਪਾ ਪਾਪਾ ਪਿੱਛੇ ਰਹਿੰਦੇ ਕਰਦੇ ਜਵਾਕ ਵੇ।
ਇਹ ਡਰਾਈਵਰਾਂ ਦਾ ਗੀਤ ਹੈ ਜੀ। ਵੈਸੇ ਤਾਂ ਨਵਾਂ ਗੀਤ ਇੱਕ ਆਇਆ ਜਿਹਦਾ ਨਾਂ ਹੀ ਡਰਾਈਵਰ ਹੈ, ਪਰ ਇਸ ਗੀਤ ਦੀ ਭਰਾਵਾਂ ਨੇ ਫਰਮਾਇਸ਼ ਕਰੀ ਸੀ ਵੀ ਅੱਜ ਟਰੱਕ ਵੀ ਖੜੇ ਹੈ। ਇੱਕ ਡਰਾਈਵਰ ਬਾਈ ਗੱਡੀ ਲੈ ਕੇ 6 7 8 9 ਮਹੀਨਿਆਂ ਤੋਂ ਬਾਹਰਲੀ ਸਟੇਟ ਤੋਂ ਪੰਜਾਬ ਵੱਲ ਆ ਰਿਹਾ। ਬੜੀ ਗੱਡੀ ਭਜਾਈ ਆਉਂਦਾ।
ਇੰਨੀ ਕਿਉਂ ਭਜਾਈ ਹੁੰਦਾ?
ਓਏ ਇੰਨੀ ਉਹ ਭਜਾਈ ਆਉਂਦਾ ਹੈ ਵੀ ਅੱਜ ਪਿੰਡ ਜਾਣਾ, ਪਿੰਡ।
ਅੱਛਾ, ਪਿੰਡ ਜਾਣਾ ਹੈ, ਕੀ ਬਾਤ ਹੈ।
ਹਾਂ, ਪਿੰਡ ਜਾ ਕੇ ਘਰ ਜਾਣਾ, ਘਰ ਜਾ ਕੇ ਮਾਂ ਪਿਓ ਨੂੰ ਮਿਲਣਾ, ਉਹ ਭੈਣ ਭਰਾਵਾਂ ਨੂੰ ਮਿਲਣਾ, ਯਾਰਾਂ ਦੋਸਤਾਂ ਨੂੰ ਮਿਲਣਾ, ਆਂਢ ਗੁਆਂਢ ਨੂੰ ਮਿਲਣਾ, ਬੱਚਿਆਂ ਨੂੰ ਮਿਲਣਾ ਤੇ ਪਿਆਰੇ ਪਿਆਰੇ ਬੱਚਿਆਂ ਨੂੰ ਮਿਲਣਾ। ਬੜੀ ਗੱਡੀ ਭਜਾਈ ਆਉਂਦਾ। ਮੇਲਾ ਵੇਖ ਕੇ ਮੁੜੀਆਂ 6-7 ਬੀਬੀਆਂ ਸੜਕੇ ਸੜਕ ਜਾਂਦੀਆਂ ਨੇ। ਟਰੱਕ ਆਉਂਦਾ ਵੇਖ ਕੇ ਹੱਥ ਕਰਿਆ, ਵੇ ਭਾਈ ਅਗਲੇ ਪਿੰਡ ਤੱਕ ਹੀ ਜਾਣਾ, ਲੈ ਚੱਲ, ਰੱਬ ਤੇਰਾ ਭਲਾ ਕਰੇ। ਡਰਾਈਵਰ ਨੇ ਸਵਾਰੀਆਂ ਆਪਣੀ ਗੱਡੀ 'ਚ ਬਿਠਾ ਲਈਆਂ। ਹੁਣ ਮੇਲੇ 'ਚੋਂ ਖਰੀਦਿਆ ਸਮਾਨ ਉਹਨਾਂ ਬੀਬੀਆਂ ਭੈਣਾਂ ਕੋਲੇ, ਟਰੱਕ ਵਿੱਚ ਚੜ੍ਹਦੀਆਂ ਉਤਰਦੀਆਂ ਤੇ ਕੁਝ ਟੁੱਟ ਭੱਜ ਗਿਆ ਤੇ ਕੁਝ ਸਾਬਤਾ ਹੀ ਭੁੱਲ ਗਈਆਂ। ਡਰਾਈਵਰ ਗੱਡੀ ਲੈ ਕੇ ਆਪਣੇ ਘਰ ਚਲਾ ਗਿਆ, ਉਤਰ ਕੇ ਆਪੋ ਆਪਣੇ ਘਰ ਗਈਆਂ। ਘਰ ਗਿਆ, ਘਰ ਵਾਲੀ ਮੁਟਿਆਰ ਨੇ ਬੜਾ ਚਾਅ ਕਰਿਆ, ਖੈਰ ਸੁੱਖ ਪੁੱਛੀ, ਸਫ਼ਰ ਕਿਵੇਂ ਲੰਘੇ? ਸਹਿਜ ਨਾਲ ਪੁੱਛਦੀ, ਮੇਰੇ ਲਈ ਕੀ ਲੈ ਕੇ ਆਏ ਹੋ? ਜਦੋਂ ਟਰੱਕ ਦੀ ਬਾਰੀ ਖੋਲ ਕੇ ਵੇਖਦੀ ਹੈ, ਵਿੱਚ ਬੀਬੀਆਂ ਵਾਲਾ ਸਮਾਨ ਟੁੱਟਿਆ ਭੱਜਿਆ, ਕੁਝ ਸਾਬਤਾ ਹੀ ਪਟਕਦੇ ਨੇ ਸ਼ੱਕ ਦੀਆਂ ਨਜ਼ਰਾਂ 'ਚ। ਭਲੇ ਮਾਨਸ ਮਾਹੀ ਨਾਲ ਲੜਦੀ ਆ, ਕੀ ਕਹਿੰਦੀ ਤੇ ਵਿਚਾਰਾ ਕੀ ਕਹਿੰਦਾ।
ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਪਾਪਾ ਪਾਪਾ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਤੈਨੂੰ ਤਾਂ ਬਗਾਨੀਆਂ ਦੀ ਰਹਿੰਦੀ ਸਦਾ ਝਾਕ ਵੇ, ਡੈਡੀ ਡੈਡੀ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਕਿਹੜੇ ਭਲਾ ਤੇਰੀ ਚੋਰੀ ਵੇ ਡਰਾਈਵਰਾ।
ਕੰਨ ਤੇ ਮਾਰੀ ਟਾਪ ਗੇਅਰ 'ਚ ਪਾ ਦੂੰ।
ਕਿਉਂ?
ਓਏ ਕਿਉਂ ਕਾਹਦੀ ਐ? ਪੌਣੇ ਸਾਲ ਬਾਅਦ ਘਰ ਆਇਆ, ਹੁਣ ਸਾਰੀ ਗਲ ਪੈ ਗਈ, ਭਰਿੰਡ ਖਾਂਦੀ ਰਹੀ ਐ।
ਪਤਾ ਮੈਨੂੰ ਤੁਹਾਡੀ ਗੱਡੀ ਚੋਂ ਕੀ ਮਿਲਿਆ?
ਨਾ ਮੈਨੂੰ ਨਹੀਂ ਪਤਾ ਕੀ ਮਿਲਿਆ, ਦੱਸੋ ਜੀ।
ਮੈਂ ਕਿਹਾ ਮੈਂ ਦੱਸਾਂ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਕਿਹੜੇ ਭਲਾ ਤੇਰੀ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਓਏ ਦਿਲ ਦੀ ਸੁਣਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਰਾਹ 'ਚ ਸਵਾਰੀਆਂ ਦਾ ਬਹਿ ਗਿਆ ਸੀ ਝੁੰਡਣੀ। ਦਿਲ ਦੀ ਸੁਣਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਮੇਲੇ ਵਿੱਚ ਕੁੜੀਆਂ ਦਾ ਚੜ ਗਿਆ ਸੀ ਝੁੰਡਣੀ। ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨਹੀਂ ਮਜਾਜਣੇ।
ਮੈਨੂੰ ਨਹੀਂ ਯਕੀਨ।
ਓਏ ਤੂੰ ਤੇ ਕਮਲੀ ਐ, ਸੁਣ, ਉਹ ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨਹੀਂ ਮਜਾਜਣੇ।
ਕਮਲੀ ਕਿਉਂ ਆ?
ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨਹੀਂ ਮੈਂ ਜੱਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਵੇਖ ਕਿੱਡਾ ਸੋਹਣਾ ਫੁੱਲ ਤੂੰ ਮੈਂ ਜੱਜਣੇ।
ਪੀ ਕੇ ਘਾਟ ਘਾਟ ਦਾ ਟਰੱਕਾਂ ਵਾਲੇ ਪਾਣੀ ਹੁੰਦੇ ਬਹੁਤੇ ਡਰਾਈਵਰ ਚਲਾਕ ਵੇ। ਤੰਗ ਆ ਗਈ ਤੇਰੇ ਤੋਰੀ ਫੁੱਲ ਕਿਤੇ ਮਾਇਆ, ਚਿੱਤ ਕਰ ਦੇ ਦਿਆਂ ਤਲਾਕ ਵੇ। ਤੰਗ ਆ ਗਈ ਤੇਰੇ ਤੋਰੀ ਫੁੱਲ ਕਿਤੇ ਮਾਇਆ, ਚਿੱਤ ਕਰ ਦੇ ਦਿਆਂ ਤਲਾਕ ਵੇ। ਆਵਾ ਕੌਣ ਕੀਤੀ ਮੇਰੀ ਅੱਥਰੀ ਜਵਾਨੀ, ਆਵਾ ਕੌਣ ਕੀਤੀ ਮੇਰੀ ਅੱਥਰੀ ਜਵਾਨੀ, ਗਾਜੇ ਛੱਡ ਕੇ ਪਸੰਦ ਕਰੇ ਖੋਰੀ ਵੇ ਡਰਾਈਵਰਾ।
ਓ ਨਾ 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 ਨਾ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਓ ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨਹੀਂ। ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿੱਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨਹੀਂ। ਹੱਸਦਿਆਂ ਦੇ ਘਰ ਹੁੰਦੇ ਵੱਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨਹੀਂ। ਹੱਸਦਿਆਂ ਦੇ ਘਰ ਹੁੰਦੇ ਵੱਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨਹੀਂ। ਤੇਰੀ ਸੌ ਵਿਆਹ ਤੋਂ ਪਿੱਛੋਂ ਛੱਡ ਦਿੱਤੇ ਵੈਲ, ਓਏ ਤੇਰੀ ਸੌ ਵਿਆਹ ਤੋਂ ਪਿੱਛੋਂ ਛੱਡ ਦਿੱਤੇ ਵੈਲ, ਲੱਗ ਜਾਂਦਾ ਸੀ ਕੁਆਰਿਆਂ ਦਾ ਟੁੱਲ ਨਹੀਂ ਮੈਂ ਜੱਜ ਨੀ। ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨਹੀਂ ਮੈਂ ਜੱਜ ਨੀ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਤੋਂ ਅਲਸੀ ਦਾ ਫੁੱਲ ਨਹੀਂ ਮੈਂ ਜੱਜ ਨੀ।
ਰੱਖਦਾ ਨੇ ਖੱਦ ਕੇ ਡਰਾਈਵਰੀ ਗੱਡੀ ਤੇ ਘਰ ਵੇ ਕੇ ਮਾਨ ਸਰਦਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਦਿਲਾਉਣੀਆਂ ਉਡਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਦਿਲਾਉਣੀਆਂ ਉਡਾਰੀਆਂ। ਮੈਨੂੰ ਜੇ ਡਰਾਈਵਰੀ ਤਿਆਗ ਦੇਵੇ ਮਾਇਆ, ਮੈਨੂੰ ਜੇ ਡਰਾਈਵਰੀ ਤਿਆਗ ਦੇਵੇ ਮਾਇਆ, ਚੱਲਣੀ ਨਾ ਤੇਰੀ ਸੀ ਨਾ ਚੋਰੀ ਵੇ ਡਰਾਈਵਰਾ, ਚੱਲਣੀ ਨਾ ਤੇਰੀ ਸੀ ਨਾ ਚੋਰੀ ਵੇ ਡਰਾਈਵਰਾ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਉਹ ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਚੰਨੀ ਘੁੱਦੂ ਵਾਲੀਏ ਨੂੰ ਕੀਤਾ ਮਾਲੋ ਮਾਲ, ਹੈ ਨੀ ਜਾਨ ਤੋਂ ਪਿਆਰੀ ਗੱਡੀ ਜੱਟ ਦੀ। ਚੰਨੀ ਘੁੱਦੂ ਵਾਲੀਏ ਨੂੰ ਕੀਤਾ ਮਾਲੋ ਮਾਲ, ਜਾਨ ਤੋਂ ਪਿਆਰੀ ਗੱਡੀ ਜੱਟ ਦੀ। ਮੰਨਦਾ ਮੈਂ ਮਹਿਕਮਾ ਹੁੰਦਾ ਬਦਨਾਮ, ਮੈਂ ਮੰਨਦਾ ਟਰੱਕਾਂ ਵਾਲੇ ਹੁੰਦੇ ਬਦਨਾਮ, ਪਰ ਇੱਕੋ ਜਿਹੇ ਡਰਾਈਵਰ ਨਾ ਕੁੱਲ ਨਹੀਂ ਮਜਾਜਣੇ। ਓ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨਹੀਂ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨਹੀਂ ਮਜਾਜਣੇ।
ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਕਿੱਕਰਾਂ ਦੇ ਕੰਡੇ, ਉਹ ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨਹੀਂ ਮਜਾਜਣੇ।
ਨਕਲੀ ਵਾਲਾਂ ਦੀ ਇੱਕ, ਨਕਲੀ ਵਾਲਾਂ ਦੀ।